ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਐਡਵੋਕੇਟ ਅਮਨਦੀਪ ਸਿੰਘ ਗੋਤਰਾ। ਅੱਜ ਮੈਂ ਆਪਣੇ ਇਲਾਕਿਆਂ ਦੇ ਲੋਕਾਂ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਹਾਂ। ਸਾਥੀਓ, ਤੁਸੀਂ ਦੇਖਿਆ ਹੋਵੇਗਾ ਕਿ ਮੌਸਮ ਦੀ ਜਾਣਕਾਰੀ ਦੇਣ ਵਾਲੀਆਂ ਐਪਾਂ ਕਈ ਵਾਰ ਸਹੀ ਜਾਣਕਾਰੀ ਨਹੀਂ ਦਿਖਾਉਂਦੀਆਂ। ਕਿਸੇ ਦਿਨ ਬਾਰਿਸ਼ ਪੈਂਦੀ ਹੈ, ਲੇਕਿਨ ਐਪਾਂ ਦੇ ਉੱਪਰ ਬਾਰਿਸ਼ ਨਹੀਂ ਦਿਖਾਈ ਜਾਂਦੀ। ਕਿਸੇ ਦਿਨ ਕੋਹਰਾ ਪੈ ਜਾਂਦਾ ਹੈ, ਲੇਕਿਨ ਇਹਦੀ ਸਾਨੂੰ ਪਹਿਲੇ ਜਾਣਕਾਰੀ ਨਹੀਂ ਮਿਲਦੀ। ਇਸ ਸਮੱਸਿਆ ਦਾ ਹੱਲ ਕਰਨ ਵਾਸਤੇ ਮੈਂ ਆਪਣੇ ਘਰ ਦੇ ਉੱਪਰ ਇੱਕ automatic weather station ਲਗਾਇਆ ਹੈ। ਇਹ ਜੋ automatic weather station ਹੈ, ਇਹ ਸਹੀ ਮਾਇਨੇ ਵਿੱਚ ਗਰਾਊਂਡ ਲੈਵਲ ਦੇ ਉੱਤੇ ਹਰ ਇੱਕ ਮਿੰਟ ਦਾ ਤਾਪਮਾਨ, ਨਮੀ, ਪ੍ਰੈਸ਼ਰ, ਬਾਰਿਸ਼ ਔਰ ਵੀ ਸਾਰੀਆਂ ਜਾਣਕਾਰੀਆਂ ਮੌਸਮ ਦੱਸਣ ਵਾਲੀਆਂ ਦੁਨੀਆ ਦੀਆਂ ਸਾਰੀਆਂ ਵੈਬਸਾਈਟਾਂ ਦੇ ਨਾਲ ਸਾਂਝਾ ਕਰਦਾ ਹੈ। ਇਸ automatic weather station ਦੇ ਨਾਲ ਕੀ ਫਾਇਦਾ ਹੋਏਗਾ? ਸਾਨੂੰ ਸਾਡੇ ਇਲਾਕੇ ਦੀ ਮੌਸਮ ਦੀ ਜਾਣਕਾਰੀ ਹੋਰ ਸਹੀ ਤੇ ਸਟੀਕ ਮਿਲੇਗੀ। ਆਉਣ ਵਾਲੀਆਂ ਗਰਮੀ ਦੀਆਂ ਲਹਿਰਾਂ, ਕੋਹਰਾ ਔਰ ਪੈਣ ਵਾਲੀ ਬਾਰਿਸ਼ ਦੀ ਜੋ ਜਾਣਕਾਰੀ ਹੈ, ਉਹ ਮੋਬਾਈਲ ਦੀਆਂ ਐਪਾਂ ਤੇ ਹੋਰ ਵਧੀਆ ਤੇ ਪਹਿਲੇ ਸਾਨੂੰ ਪਤਾ ਲੱਗ ਜਾਏਗਾ, ਅੰਦਾਜ਼ਾ ਉਹਦਾ ਸਹੀ ਮਿਲੇਗਾ। ਇਸ ਦੇ ਨਾਲ ਕਿਸਾਨਾਂ ਨੂੰ, ਵਿਦਿਆਰਥੀਆਂ ਨੂੰ, ਡਰਾਈਵਰਾਂ ਨੂੰ ਔਰ ਨਾਲ ਹੀ ਆਮ ਲੋਕਾਂ ਨੂੰ ਇਹਦੇ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਮੈਂ ਇੱਕ ਗੱਲ ਸਾਫ਼ ਕਰਨਾ ਚਾਹੁੰਦਾ ਹਾਂ, ਇਹ ਕੋਈ ਸਰਕਾਰੀ ਮੌਸਮ ਵਿਭਾਗ ਵੱਲੋਂ ਲਗਾਇਆ ਗਿਆ ਵੈਦਰ ਸਟੇਸ਼ਨ ਨਹੀਂ ਹੈ, ਨਾ ਹੀ ਇਹ ਕੋਈ ਸਰਕਾਰੀ ਮੌਸਮ ਦੀ ਚੇਤਾਵਨੀ ਜਾਰੀ ਕਰਦਾ ਹੈ। ਇਹ ਮੇਰੇ ਵੱਲੋਂ ਲਗਾਇਆ ਗਿਆ ਪ੍ਰਾਈਵੇਟ weather station ਹੈ। ਇਹ ਸਿਰਫ ਸਾਡੇ ਇਲਾਕੇ ਦੀ ਸਹੀ ਤੇ ਸਟੀਕ ਮੌਸਮ ਦੀ ਜਾਣਕਾਰੀ ਆਪਣੇ ਇਲਾਕੇ ਦੇ ਲੋਕਾਂ ਤੱਕ ਪਹੁੰਚਾਉਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਜੇ ਤੁਹਾਨੂੰ ਇਹ ਪਹਿਲ ਕਦਮੀ ਚੰਗੀ ਲੱਗੀ ਤੇ ਇਸ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਆਪਣੀ ਰਾਏ ਕਮੈਂਟ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।